ਸਤਿ ਸ਼੍ਰੀ ਅਕਾਲ ਜੀ। ਆਹ ਜੋ ਤੁਸੀਂ ਖੇਤ ਵੇਖ ਰਹੇ ਆ, ਇਸ ਖੇਤ ਦੇ ਵਿੱਚ ਝੋਨਾ ਲਾਇਆ ਗਿਆ ਸੀਗਾ ਤੇ ਝੋਨੇ ਦੀ ਕਟਾਈ ਤੋਂ ਬਾਅਦ ਜਿਹੜਾ ਹੈਗਾ ਹੁਣ ਵਾਹਣ ਇਸ ਤਰ੍ਹਾਂ ਆਪਾਂ ਨੂੰ ਲੱਗਦਾ ਜਿਵੇਂ ਇੱਥੇ ਝੋਨਾ ਲਾਇਆ ਹੀ ਨਾ ਹੋਵੇ। ਸੋ ਇਸ ਕਿਸਾਨ ਨੇ ਕੀ ਕੀਤਾ ਕਿ ਜੋ ਕਮਾਈ ਨਾਲ ਝੋਨਾ ਵੱਢਿਆ ਗਿਆ, ਉਦੋਂ ਬਾਅਦ ਜਿਹੜੇ ਬਾਕੀ ਬਚਦੇ ਕਰਚੇ ਸੀਗੇ ਉਹਨੂੰ ਮਲਚਰ ਨਾਲ ਉਹਨੇ ਕੁਤਰਾ ਕਰਤਾ, ਉਹਨੂੰ ਜ਼ਮੀਨ 'ਚ ਕੁਤਰਾ ਕਰਕੇ ਰਲਾ ਦਿੱਤਾ ਗਿਆ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੇ ਖੇਤ ਦੀ ਹਾਲਤ ਆ ਉਹ ਤੁਸੀਂ ਵੇਖ ਸਕਦੇ ਆ, ਬਿਲਕੁਲ ਹੀ ਸ਼ੋਅ ਨਹੀਂ ਹੁੰਦਾ ਵੀ ਇੱਥੇ ਕਿਸੇ ਵੇਲੇ ਝੋਨਾ ਲੱਗਾ ਹੋਊਗਾ। ਤੇ ਇਹ ਜਿਹੜਾ ਹੈਗਾ ਉਸ ਅੱਜ ਕੱਲ੍ਹ ਦੀ ਜਿਹੜੀ ਮਸ਼ੀਨੀ ਆ ਉਹਦੀ ਕਰਾਮਾਤ ਹੀ ਆ ਵੇਖੋ। ਤੇ ਜਿਹੜਾ ਹੈਗੀ ਉਹ ਪਰਾਲੀ ਉਹ ਕੁਤਰ ਕੇ ਜ਼ਮੀਨ ਦੇ ਵਿੱਚ ਰਲਾ ਦਿੱਤੀ ਗਈ ਹੈ। ਤੇ ਖੇਤੀ ਮਾਹਰਾਂ ਦਾ ਇਸ ਸੰਬੰਧੀ ਕਹਿਣਾ ਹੈ ਕਿ ਇਹਦੇ ਨਾਲ ਜਿਹੜੀ ਹੈਗੀ ਜ਼ਮੀਨ ਦੀ ਉਪਜਾਊ ਸ਼ਕਤੀ ਵੱਧਦੀ ਹੈ ਤੇ ਵਾਤਾਵਰਨ ਨੂੰ ਬਹੁਤ ਵੱਡਾ ਫਾਇਦਾ ਹੁੰਦਾ ਹੈ। ਸੋ ਆਪਾਂ ਕੋਸ਼ਿਸ਼ ਕਰੀਏ, ਜੇ ਕਰ ਸਕਦੇ ਹਾਂ ਤਾਂ ਆਪਾਂ ਘੱਟੋ ਘੱਟ ਵਾਤਾਵਰਨ ਪ੍ਰੇਮੀ ਬਣੀਏ, ਵਾਤਾਵਰਨ ਦੇ ਮਿੱਤਰ ਬਣੀਏ, ਜਿੰਨਾ ਕੁ ਹੋ ਸਕਦਾ ਹੈ ਨਾ। ਜਿਹੜਾ ਬੰਦਾ ਕਰ ਸਕਦਾ ਉਹਨੂੰ ਕਰਨਾ ਚਾਹੀਦਾ। ਚਲੋ ਕਿਸੇ ਕੋਲੇ ਸਾਧਨ ਥੋੜ੍ਹੇ ਆ, ਉਹ ਨਹੀਂ ਕਰ ਸਕਦਾ ਤਾਂ ਕੋਈ ਗੱਲ ਨਹੀਂ, ਪਰ ਜਿਹੜਾ ਬੰਦਾ ਕਰ ਸਕਦਾ ਉਸ ਨੂੰ ਜਿਹੜਾ ਹੈਗਾ ਜ਼ਰੂਰ ਇੱਧਰ ਇਸ ਪਾਸੇ ਆਉਣਾ ਚਾਹੀਦਾ। ਮਤਲਬ ਵਾਹਣ ਜਿਹੜਾ ਹੈਗਾ ਤੁਸੀਂ ਵੇਖ ਹੀ ਰਹੇ ਹੋ, ਬਿਲਕੁਲ ਹੀ ਸ਼ੋਅ ਨਹੀਂ ਹੁੰਦਾ ਕਿ ਇੱਥੇ ਕਿਸੇ ਨੇ ਝੋਨਾ ਲਾਇਆ ਸੀਗਾ, ਇੱਕ ਵੀ ਕਰਚਾ ਨਜ਼ਰ ਨਹੀਂ ਆਉਂਦਾ ਗਾ। ਬਹੁਤ ਮਿਹਰਬਾਨੀ, ਧੰਨਵਾਦ, ਸਤਿ ਸ਼੍ਰੀ ਅਕਾਲ।